ਮੇਰਾ ਨਾਮ ਨਵਦੀਪ ਸਿੰਘ ਹੈ। ਨਵੀ ਫਲੈਕਸ ਪ੍ਰਿੰਟਿੰਗ ਦੇ ਨਾਂ ਤੇ ਸ਼ਾਪ ਹੈ, ਸ਼ੇਰਾਂ ਵਾਲੇ ਗੇਟ, ਸ਼ਾਈਨ ਇੰਟਰਪ੍ਰਾਈਜ਼ ਦੇ। ਇੱਧਰੋਂ ਰਾਤੀ ਚੱਬਲ ਮਾਰ ਕੇ ਦਰਵਾਜ਼ਾ ਸ਼ਟਰ ਚੁੱਕਿਆ ਗਿਆ। ਸ਼ਟਰ ਚੁੱਕ ਕੇ ਚੋਰ ਇੱਕ ਐਕਟੀਵਾ, ਇੱਕ ਬਾਬਾ ਦੀਪ ਸਿੰਘ ਜੀ ਦੇ ਬਾਬਾ ਜੀ ਦਾ ਗੱਲਾ ਲਾਇਆ ਆਪਾਂ ਸ਼ਹੀਦਾਂ ਦਾ ਸਾਹਿਬ ਦਾ, ਉਹ ਗੱਲੇ 'ਚੋਂ ਕੈਸ਼, ਉਹ ਗੱਲਾ ਨਾਲ ਚੁੱਕ ਕੇ ਲੈ ਗਿਆ, ਪੂਰੇ ਦਾ ਪੂਰਾ ਬਾਕਸ ਸੀ ਤੇ ਇੱਕ ਮੋਬਾਈਲ ਫੋਨ, ਇਹ ਸਮਾਨ ਚੁੱਕ ਕੇ ਤੇ ਲੈ ਗਿਆ। LCD ਪੁੱਟਣ ਦੀ ਕੋਸ਼ਿਸ਼ ਕੀਤੀ, LCD ਪਰ ਪੁੱਟੀ ਨਹੀਂ ਗਈ।
ਇਹ ਸਾਰੀ ਘਟਨਾ ਜਿਹੜੀ ਸੀਸੀਟੀਵੀ ਵਿੱਚ ਕੈਦ ਹੋਈ ਹੈ ਜੀ?
ਸੀਸੀਟੀਵੀ ਸਾਰੀ ਘਟਨਾ ਕੈਦ ਹੋਈ ਆ। ਇੱਕ ਘੰਟੇ ਦੀ ਰਿਕਾਰਡਿੰਗ ਹੈਗੀ, ਸਵੇਰੇ ਹੀ ਜਿਹੜੀ 9:30 ਵਜੇ ਚੈੱਕ ਕੀਤੀ।
ਨਹੀਂ, ਨਾਲੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਸੀਸੀਟੀਵੀ ਕੈਮਰਾ ਉਹਨੇ ਤੋੜਨ ਦੀ ਕੋਸ਼ਿਸ਼ ਕੀਤੀ।
ਕੈਮਰਾ ਪਹਿਲਾਂ ਬਾਹਰ ਆਊਟਸਾਈਡ ਕੈਮਰਾ, ਜਿਹੜਾ ਆਊਟਸਾਈਡ ਕੈਮਰਾ ਉਹਨੇ ਪਹਿਲਾਂ ਤੋੜਤਾ, ਅੰਦਰ ਉਹਨੂੰ ਪਤਾ ਨਹੀਂ ਅੰਦਰ ਕੈਮਰੇ ਲੱਗੇ, ਉਹ ਤੋੜੇ ਨਹੀਂ ਗਏ ਉਹਦੇ ਕੋਲ। ਤੇ ਅੰਦਰਲੇ ਕੈਮਰੇ 'ਚ ਸਾਰੀ ਰਿਕਾਰਡਿੰਗ ਆ ਗਈ, ਜਿਸ ਤਰ੍ਹਾਂ ਉਹਨੇ ਚੋਰੀ ਕੀਤੀ, ਕਿਸ ਤਰ੍ਹਾਂ ਦੀ ਚੋਰੀ ਕੀਤੀ।
ਤੇ ਇਸ ਬਾਬਤ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਹੈ ਜੀ?
ਪੁਲਿਸ ਨੂੰ ਕੰਪਲੇਂਟ ਕੀਤੀ ਸਵੇਰੇ। ਸਵੇਰੇ ਕੰਪਲੇਂਟ ਦੇ ਕੇ ਉਹਨਾਂ ਨੇ ਦਰਖਾਸਤ ਲਿਖ ਲਈ ਹੈ ਤੇ ASI ਸਾਹਿਬ ਆਏ, ਮੌਕਾ ਵੇਖ ਕੇ ਚਲੇ ਗਏ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਹੌਸਲਾ ਮਿਲਿਆ ਕਿ ਤੁਹਾਡੇ ਲੱਭ ਦਾਂਗੇ ਐਕਟੀਵਾ, ਕਹਿੰਦੇ ਲੱਭ ਦਾਂਗੇ ਆਪਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ 1.5-2 ਲੱਖ ਦਾ ਨੁਕਸਾਨ ਹੋ ਗਿਆ।
ਭਾਜੀ, ਸਾਡੀ ਦੁਕਾਨ ਸ਼ੇਰਾਂ ਵਾਲੇ ਗੇਟ ਮੇਨ ਰੋਡ ਤੇ ਟੂ ਸਾਈਡ ਓਪਨ ਦੁਕਾਨ ਹੈ, ਸ਼ਾਈਨ ਐਂਟਰਪ੍ਰਾਈਜ਼ ਸਾਡਾ ਨਾਮ ਹੈ। ਸੋ ਅੱਜ ਸਵੇਰੇ ਜਦੋਂ ਅਸੀਂ ਸਵੇਰੇ 9:30 ਵਜੇ ਆਪਣੇ ਸੀਸੀਟੀਵੀ ਕੈਮਰੇ ਮੋਬਾਈਲ ਤੇ ਖੋਲ੍ਹੇ ਆ, ਤਾਂ ਅਸੀਂ ਵੇਖਿਆ ਕਿ ਜਿਹੜੀ ਐਕਟੀਵਾ ਅਸੀਂ ਰਾਤ ਨੂੰ ਅੰਦਰ ਲਾ ਕੇ ਜਾਂਦੇ ਆ, ਉਹ ਐਕਟੀਵਾ ਨਹੀਂ ਹੈ, ਮੌਜੂਦ ਨਹੀਂ ਹੈ। ਉਸੇ ਵੇਲੇ ਅਸੀਂ ਦੁਕਾਨ ਤੇ ਪਹੁੰਚੇ ਆ, ਆ ਕੇ ਵੇਖਿਆ ਤੇ ਪਿਛਲੀ ਸਾਈਡ ਤੋਂ ਸ਼ਟਰ ਦਾ ਤਾਲਾ ਟੁੱਟਾ ਹੋਇਆ ਤੇ ਇੰਜ ਮਹਿਸੂਸ ਹੋ ਰਿਹਾ ਜਿਸ ਤਰ੍ਹਾਂ ਝੱਬਲ ਮਾਰ ਕੇ ਕਿਸੇ ਨੇ ਸ਼ਟਰ ਤੋੜ ਕੇ ਤੇ ਬੰਦਾ ਐਂਟਰ ਕੀਤਾ। ਤੇ ਸੀਸੀਟੀਵੀ ਦੇ ਮੁਤਾਬਕ ਉਹ ਬੰਦਾ 1 ਘੰਟਾ ਘੱਟੋ ਘੱਟ ਅੰਦਰ ਰਿਹਾ ਦੁਕਾਨ ਦੇ। 1 ਘੰਟਾ ਅੰਦਰ ਰਹਿਣ ਤੋਂ ਬਾਅਦ ਉਹਨੇ ਇੱਕ ਇੱਕ ਸਾਡੇ ਕਾਊਂਟਰ ਦੀ ਤਲਾਸ਼ੀ ਲਈ ਹੈ, ਕਾਗਜ਼ ਪੱਤਰ ਸਾਰੇ ਬਾਹਰ ਖਿਲਾਰ ਗਿਆ, ਵਿੱਚ ਥੋੜਾ ਮਾਮੂਲੀ ਜਿਹਾ ਕੈਸ਼ ਸੀ ਉਹ ਵੀ ਲੈ ਗਿਆ। ਤੇ ਇੱਕ ਇੱਥੇ ਬਾਬਾ ਜੀ ਦਾ ਗੱਲਾ ਸੀ ਲਾਇਆ ਜਿਹਦੇ ਵਿੱਚ ਅਸੀਂ ਡੋਨੇਸ਼ਨ ਪਾਉਂਦੇ ਆ, ਕੋਈ ਜ਼ਰੂਰਤਮੰਦ ਦੀ ਹੈਲਪ ਹੋ ਸਕੇ, ਉਹ ਗੱਲਾ ਵੀ ਚੁੱਕ ਕੇ ਲੈ ਗਿਆ। ਫਿਰ ਉਹਨੇ LCD ਪੁੱਟਣ ਦੀ ਕੋਸ਼ਿਸ਼ ਕੀਤੀ ਆ, LCD ਉਹਦੇ ਕੋਲ ਨਹੀਂ ਖੁੱਲੀ। ਉਸ ਤੋਂ ਬਾਅਦ ਉਹ ਐਕਟੀਵਾ ਲੈ ਕੇ ਸ਼ਰੇਆਮ ਬਾਹਰ ਨਿਕਲ ਕੇ ਸ਼ਟਰ ਖੋਲ ਕੇ, ਪਹਿਲਾਂ ਸ਼ਟਰ ਬੰਦ ਕੀਤਾ ਉਹਨੇ, ਫਿਰ ਸਾਰੀ ਵਾਰਦਾਤ ਕਰਕੇ ਸ਼ਟਰ ਚੁੱਕਿਆ, ਸ਼ਟਰ ਚੁੱਕ ਕੇ ਐਕਟੀਵਾ ਬਾਹਰ ਕੱਢ ਕੇ ਫਿਰ ਸ਼ਟਰ ਡਾਊਨ ਕਰਕੇ ਤੇ ਨਿਕਲ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਉਹ ਆਪਣਾ?
ਸਾਡੀ ਇੱਕ ਤੇ ਐਕਟੀਵਾ ਗਈ ਜੇ ਤੇ ਇੱਕ ਮੋਬਾਈਲ ਗਿਆ ਜੇ ਤੇ ਇੱਕ ਬਾਬਾ ਜੀ ਦਾ ਗੱਲਾ ਗਿਆ, ਉਹ 'ਚ 5-7 ਹਜ਼ਾਰ ਰੁਪਇਆ ਹੋਏਗਾ ਬਸ ਇੰਨਾ ਕੁ।
ਤਾਂ ਲੱਖ 1.5 ਲੱਖ ਰੁਪਏ ਦੇ ਤਾਂ ਉੱਪਰ ਹੀ।
ਸਾਡਾ ਡਬਲ ਨੁਕਸਾਨ ਹੋ ਗਿਆ, ਇੱਕ ਤੇ ਗਈ ਲੱਖ ਦੀ ਐਕਟੀਵਾ ਗਈ ਤੇ ਇੱਕ ਹੁਣ ਫਿਰ ਲੈਣੀ ਪੈਣੀ ਹੈ। ਸਾਡਾ 2 ਲੱਖ ਦਾ ਨੁਕਸਾਨ ਹੋ ਗਿਆ। ਉਹਨੇ ਪਤਾ ਨਹੀਂ 2000 ਚ ਵੇਚਣੀ ਆ, 5000 ਚ ਵੇਚਣੀ ਆ, ਨਸ਼ਾ ਕਰਨਾ ਕੀ ਕਰਨਾ, ਇਹ ਸਭ ਨਸ਼ੇ ਦਾ ਹੀ ਭੇਂਟ ਚੜ ਗਿਆ ਸਭ ਕੁਝ।
ਸ਼ੇਰਾਂ ਵਾਲੇ ਗੇਟ ਦੇ ਨਜ਼ਦੀਕ ਇੱਕ ਚੋਰੀ ਹੋਈ ਹੈ ਪ੍ਰਿੰਟਿੰਗ ਪ੍ਰੈਸ।
ਹਾਂਜੀ।
ਹਾਂਜੀ।
ਉੱਥੇ ਮੌਕੇ ਤੇ ਜਾ ਕੇ ਵੇਖਿਆ ਤੇ ਦੁਕਾਨ ਦੇ ਵਿੱਚ ਉਹਨਾਂ ਦੀ ਐਕਟੀਵਾ ਲੱਗੀ ਸੀ। ਰਾਤ ਉਹ ਲਾ ਕੇ ਕਿਤੇ ਗਏ ਸੀ ਤੇ ਚੋਰ ਨੇ ਆ ਕੇ ਤਾਲੇ ਤੋੜ ਕੇ ਉਹਨਾਂ ਦੀ ਐਕਟੀਵਾ ਜਿਹੜੀ ਆ ਚੋਰੀ ਕਰਕੇ ਲੈ ਗਿਆ। ਤੇ ਹੁਣ ਅਸੀਂ ਆਪਣੀ ਟੀਮ ਜਿਹੜੀ ਲਾਈ ਆ, ਉਹ ਕੈਮਰੇ ਵਗੈਰਾ ਵੇਖ ਰਹੀ ਆ ਤੇ ਜੋ ਵੀ ਆ ਅਗਲੀ ਕਾਰਵਾਈ ਆ, ਜੋ ਵੀ ਚੋਰ ਨੂੰ ਫੜ ਕੇ ਤੇ ਫਿਰ ਤੁਹਾਡੇ ਅਮਲ 'ਚ ਲਿਆਂਦੀ ਜਾਊਗੀ। ਸੀਨੀਅਰ ਅਫਸਰਾਂ ਦੇ ਹੁਕਮ 'ਚ ਲਿਆਂਦਾ ਗਿਆ, ਦੱਸਿਆ ਗਿਆ ਵਾ ਵੀ ਇਹਨਾਂ ਦੀ ਰਾਤ ਜਿਹੜੀ ਆ ਉਹ ਚੋਰੀ ਹੋਈ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਉਹਨਾਂ ਦਾ?
ਨੁਕਸਾਨ ਇੱਕ ਤੇ ਐਕਟੀਵਾ ਹੀ ਆ ਗਈ ਜੀ, ਤੇ ਇੱਕ ਉਹ ਕਹਿੰਦੇ ਕੋਈ ਬਾਬੇ ਦੇ ਗੱਲੇ ਦੇ ਵਿੱਚ ਪੈਸੇ ਹੋਣਗੇ ਕੋਈ ਥੋੜੇ ਬਾਲੇ ਜਿਹੜੇ ਮੱਥਾ ਟੇਕਦੇ ਆ ਬਾਬੇ ਨੂੰ, ਕੋਈ ਹੋਊਗਾ 1000 2000 ਰੁਪਈਆ ਹੋ ਗਿਆ। ਹਾਂਜੀ, ਮੌਕੇ ਤੇ ਅਸੀਂ ਜਾ ਕੇ ਜਿਹੜਾ ਉਹ ਤੇ ਵੇਖਿਆ ਵਾ।
ਇੱਕ ਮੋਬਾਈਲ ਵੀ ਕਹਿੰਦੇ ਆ ਜੀ ਲੈ ਗਏ।
ਨਹੀਂ, ਮੋਬਾਈਲ ਬਾਰੇ ਨਹੀਂ ਮੈਨੂੰ ਕੁਝ ਦੱਸਿਆ ਉਹਨਾਂ ਨੇ, ਬਾਕੀ ਉਹ ਵੀ ਆਪਾਂ ਕਰ ਲੈਣੀ ਉਹਨਾਂ ਕੋਲ।
ਸੀਸੀਟੀਵੀ 'ਚ ਕੋਈ ਪਛਾਣ ਆਈ ਜੀ ਬੰਦੇ ਦੀ?
ਸੀਸੀਟੀਵੀ ਵੇਖ ਰਹੇ ਆ ਜੀ, ਸਾਡੀ ਟੀਮ ਲੱਗੀ ਆ, ਵੇਖ ਰਹੀ ਆ, ਜਲਦ ਤੋਂ ਜਲਦ ਜਿਹੜਾ ਉਹ ਫੜ ਲਾਂਗੇ ਚੋਰ ਨੂੰ।